ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਨਾ ਜੀ ਤੁਹਾਨੂੰ ਮੋਢੇ ਦੀ ਕਾਟ ਬਾਰੇ ਦੱਸਾਂਗੇ ਵੀ ਆਪਾਂ ਆਪਣੀ ਬ੍ਰੈਸਟ ਦੇ ਅਕੋਰਡਿੰਗ ਵੀ ਕਿੰਨੀ ਵੀ ਆਪਣੀ ਬ੍ਰੈਸਟ ਆ ਗਈ, 19, 20, 21, 22 ਜਾਂ ਹੈਵੀ 25, 26, 27, ਉਹਦੇ ਅਕੋਰਡਿੰਗ ਆਪਾਂ ਮੋਢਾ ਕਿੰਨਾ ਰੱਖਣਾ। ਇਹ ਵੀਡੀਓ ਦੇਖੋ ਜੀ ਆਪਣੀ ਪਹਿਲਾਂ ਵੀ ਪਾਈ ਹੋਈ ਹੈ ਚੈਨਲ ਤੇ, ਪਰ ਹੁਣ ਜਿਵੇਂ ਜਿਵੇਂ ਮੇਰੀਆਂ ਨਵੀਆਂ ਭੈਣਾਂ ਆਪਣੇ ਨਾਲ ਜੁੜੀ ਜਾਂਦੀਆਂ ਨੇ, ਆਪਣਾ ਪਰਿਵਾਰ 'ਚ ਵਾਧਾ ਹੋਈ ਜਾਂਦਾ ਜੀ, ਉਸੇ ਤਰ੍ਹਾਂ ਹੀ ਹੁਣ ਇੱਕ ਮੇਰੀ ਭੈਣ ਦਾ ਮੈਸੇਜ ਆਇਆ ਸੀਗਾ ਵੀ ਦੀਦੀ, ਜਦੋਂ ਨਾ ਅਸੀਂ ਮੋਢੇ ਦੀ ਕਟਿੰਗ ਕਰ ਲੈਂਦੇ ਆ ਤੇ ਉਸ ਤੋਂ ਬਾਅਦ ਪਲੇਟ ਪਾ ਲੈਂਦੇ ਆ, ਵੀ ਮੇਰਾ ਮੋਢਾ ਟਾਈਟ ਹੋ ਜਾਂਦਾ ਗਾ। ਅੱਜ ਆਪਾਂ ਤੁਹਾਨੂੰ ਉਹਦੇ ਬਾਰੇ ਪੂਰਾ ਦੱਸਾਂਗੇ ਵੀ ਮੋਢਾ ਆਪਣਾ ਟਾਈਟ ਕਿਉਂ ਹੁੰਦਾਗਾ, ਆਪਾਂ ਨੂੰ ਕਿੰਨੇ ਇੰਚ ਮੋਢਾ ਰੱਖਣਾ ਚਾਹੀਦਾ, ਕਿੰਨੇ ਇੰਚ ਮੋਢੇ ਦੀ ਕਾਟ ਪਾਉਣੀ ਚਾਹੀਦੀ ਆ। ਤੁਸੀਂ ਵੀਡੀਓ ਨੂੰ ਫੁੱਲ ਦੇਖਿਓ, ਫੁੱਲ ਵੀਡੀਓ ਦੇਖਿਓ, ਵੀਡੀਓ ਬਿਲਕੁਲ ਵੀ ਸਕਿਪ ਨਾ ਕਰ। ਆਪਾਂ ਤੁਹਾਨੂੰ ਡਿਟੇਲ 'ਚ ਦੱਸਾਂਗੇ ਵੀ ਆਪਾਂ ਮੋਢੇ ਦੇ ਵਿੱਚ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਹੁੰਦਾ। ਦੇਖੋ, ਸਭ ਤੋਂ ਪਹਿਲਾਂ ਜਿਹੜਾ ਆਪਣਾ ਸੂਟ ਹੈਗਾ ਇਹ, ਦੇਖੋ, ਸਭ ਤੋਂ ਪਹਿਲਾਂ ਜੀ ਆਪਾਂ ਤੁਹਾਨੂੰ ਇਹ ਦੱਸਦੇ ਹਾਂ, ਜਿਹੜੀ ਆਪਣੀ ਇਹ ਕੁੜਤੀ ਹੈਗੀ, ਇਹ 24 ਬ੍ਰੈਸਟ ਵਾਲਿਆਂ ਦੀ ਕਟਿੰਗ ਹੈਗੀ। ਆਪਾਂ 24 ਬ੍ਰੈਸਟ ਵਾਲਿਆਂ ਦੀ ਕਟਿੰਗ ਕਰਨੀ ਆ, ਪਰ ਆਪਾਂ ਤੁਹਾਨੂੰ ਦੱਸਾਂਗੇ ਸਿਰਫ ਮੋਢੇ ਬਾਰੇ। ਦੇਖੋ, ਸਭ ਤੋਂ ਪਹਿਲਾਂ 24 ਬ੍ਰੈਸਟ ਦੇ ਵਿੱਚ ਆਪਾਂ ਤੀਰਾ 7 ਇੰਚ ਰੱਖਣਾ ਹੁੰਦਾ ਗਾ। ਤੀਰਾ ਆਪਾਂ 7 ਇੰਚ ਉਦੋਂ ਤੱਕ ਰੱਖਣਾ ਜੇ ਤੁਹਾਡਾ ਜਿਹੜਾ ਬੈਕ ਗਲਾ ਗਾ, ਠੀਕ ਹੈ ਜੀ, ਉਹ 4 ਤੋਂ ਲੈ ਕੇ 7 ਦੇ ਵਿੱਚ ਵਿੱਚ ਹੈਗਾ। ਜੇ 7 ਤੋਂ ਨੀਚੇ ਆ ਤਾਂ ਤੁਸੀਂ ਤੀਰਾ 6.5 ਰੱਖਣਾ। ਜੇ ਤੁਹਾਡਾ ਪਿਛਲਾ ਗਲਾ ਛੋਟਾ ਹੈਗਾ, 4 ਤੋਂ ਉੱਪਰ ਆ, ਜਿੱਦਾਂ 1, 2, 3, 4, ਤਾਂ ਤੁਸੀਂ ਜਿਹੜਾ ਤੀਰਾ ਹੈਗਾ ਉਹ 7.5 ਇੰਚ ਰੱਖਣਾ। ਹੁਣ ਆਪਾਂ ਇਹਨਾਂ ਦਾ ਤੀਰਾ ਜੀ 7 ਇੰਚ ਰੱਖਿਆ। ਦੇਖੋ, ਤੀਰਾ ਤੁਸੀਂ ਆਪਣੇ ਨਾਪ ਮੁਤਾਬਕ ਰੱਖਣਾਗਾ, ਠੀਕ ਹੈ ਜੀ। ਤੀਰੇ ਦੇ ਉੱਪਰ ਆਪਣੀ ਵੀਡੀਓ ਪਾਈ ਹੋਈ ਹੈ ਵੀ ਕਿਸ ਤਰ੍ਹਾਂ ਆਪਾਂ ਆਪਣੇ ਸਾਈਜ਼ ਦਾ ਤੀਰਾ ਰੱਖਣਾਗਾ, ਉਹ ਤੁਸੀਂ ਵੀ ਚੈਨਲ ਤੇ ਵਿਜ਼ਿਟ ਕਰਕੇ ਦੇਖ ਸਕਦੇ ਹੋ। ਹੁਣ ਮੇਨ ਪੁਆਇੰਟ ਆਉਂਦਾ ਆਪਣਾ ਮੋਢਾ। ਤੁਹਾਡਾ ਕੋਈ ਵੀ ਸਾਈਜ਼ ਆ, 18, 19, 20, 21, 22 ਜਾਂ ਹੈਵੀ ਸਾਈਜ਼ 25, 26, 27, ਆਪਾਂ ਜਿਹੜਾ ਮੋਢਾ ਜੀ ਇਹ 7.5 ਹੀ ਰੱਖਣਾ। ਦੇਖੋ ਜੀ, ਮੈਂ ਬੱਚਿਆਂ ਦੇ ਸੂਟਾਂ ਨੂੰ ਛੱਡ ਕੇ ਜਿਹੜਾ 14, 15 ਇੰਚ ਬ੍ਰੈਸਟ ਦੇ ਸਾਈਜ਼ ਹੁੰਦੇ ਨੇ ਜੀ, ਉਹਨਾਂ ਕੁੜੀਆਂ ਦੇ ਆ ਜਾਂਦੇ ਨੇ ਜਿਹੜੀਆਂ ਨਾ ਬੱਚੀਆਂ ਹੁੰਦੀਆਂ ਨੇ, ਜਿੱਦਾਂ 15, 16 ਸਾਲਾਂ ਦੀਆਂ ਕੁੜੀਆਂ, ਇਹ ਚੀਜ਼ ਇਹ ਲੇਡੀਜ਼ 'ਚ ਨਹੀਂ ਆਉਂਦੀਆਂ। ਇਹਨਾਂ ਦੇ ਵਿੱਚ ਮੈਂ ਮੋਢਾ 7 ਇੰਚ ਰੱਖਦੀ ਹੁੰਨੀ ਆ, 7 ਵੀ ਰੱਖ ਲੈਂਦੀ ਆ। ਇਦੋਂ ਨੀਚੇ ਜਿਹੜੀਆਂ ਛੋਟੀਆਂ ਕੁੜੀਆਂ ਨੇ ਉਹਨਾਂ ਦਾ ਆਪਾਂ 6.5 ਵੀ ਰੱਖ ਲੈਂਦੇ ਆ। ਪਰ ਜਿਹੜਾ ਲੇਡੀਜ਼ ਸੂਟ ਆ, ਜਿੱਦਾਂ 17 ਬ੍ਰੈਸਟ ਹੋ ਗਈ, 18, 19, 20, 17 ਤੋਂ ਉੱਪਰ ਜਿੰਨੇ ਵੀ ਸਾਈਜ਼ ਨੇ, ਉਹਨਾਂ ਦੇ ਵਿੱਚ ਤੁਸੀਂ ਜੀ ਬੇਫਿਕਰ ਹੋ ਕੇ ਮੋਢਾ 7.5 ਇੰਚ ਰੱਖੋ। 7.5 ਇੰਚ ਤੇ ਆਪਾਂ ਪਹਿਲਾ ਨਿਸ਼ਾਨ ਲਾ ਲਿਆ। ਪਹਿਲਾਂ ਆਪਾਂ ਤੀਰਾ ਰੱਖਿਆ, ਫਿਰ ਦੇਖੋ ਜੀ ਆਪਾਂ ਮੋਢਾ ਰੱਖਿਆ। ਹੁਣ ਜਿੰਨਾ ਤੁਸੀਂ ਤੀਰਾ ਰੱਖਿਆ, ਤੀਰਾ ਆਪਾਂ 7 ਇੰਚ ਰੱਖਿਆ, ਆਪਾਂ ਨਾ ਨੀਚੇ ਤੋਂ ਅੱਧਾ ਇੰਚ ਘਟਾ ਦੇਣਾ।
ਇਹ ਆਪਾਂ ਹਰ ਇੱਕ ਸਾਈਜ਼ ਦੇ ਸੂਟ 'ਚ ਘਟਾਉਣਾ, ਜਿੰਨਾ ਤੁਸੀਂ ਤੀਰਾ ਰੱਖਿਆ ਉਦੋਂ ਅੱਧਾ ਇੰਚ ਘਟਾ ਦਿਓ। ਇਹ ਆਪਣੇ ਮੋਢੇ ਦੀ ਪਹਿਲੀ ਕਾਟ ਹੁੰਦੀ ਹੈ, ਜਿਹਦੇ ਨਾਲ ਕੀ ਆਪਣੇ ਮੋਢੇ ਦੇ ਵਿੱਚ ਵਲ ਨਹੀਂ ਪੈਂਦੇ। ਹੁਣ ਇਹ ਪੁਆਇੰਟਾਂ ਨੂੰ ਆਪਾਂ ਇਸ ਤਰ੍ਹਾਂ ਮਿਲਾ ਕੇ ਬਾਕਸ ਬਣਾ ਲੈਣਾ। ਹਲਕਾ ਜਿਹਾ ਟੇਢਾ ਤਿਰਛਾ ਬਾਕਸ ਬਣ ਜਾਊਗਾ ਇਹ। ਇਹ ਦੇਖੋ ਇੱਧਰ ਨੂੰ ਜਦੋਂ ਨਾ ਆਪਾਂ, ਇੱਕ ਮੇਰੀ ਭੈਣ ਦੇ ਮੈਸੇਜ ਆਇਆ ਸੀ ਵੀ ਦੀਦੀ ਤੁਸੀਂ ਅੱਧਾ ਇੰਚ ਕਿਉਂ ਘਟਾਉਣੇ ਹੋ? ਜਦੋਂ ਆਪਾਂ ਇੱਥੋਂ ਇਦਾਂ ਕਰ ਲੈਂਦੇ ਆ ਨਾ, ਸਿੱਧੀ ਲਾਈਨ ਲਾ ਲੈਂਦੇ ਆ, ਆਹ ਵਾਲੀ ਜਗ੍ਹਾ ਦੇ ਵਿੱਚ ਆਪਣੇ ਵਲ ਪੈਣ ਲੱਗ ਜਾਂਦੇ ਨੇ। ਜਿਹੜਾ ਗਲਾ ਬਣਨ ਤੋਂ ਬਾਅਦ ਆਹ ਵਾਲਾ ਹਿੱਸਾ ਹੁੰਦਾ, ਉਹਦੇ 'ਚ ਕੱਪੜਾ ਇਕੱਠਾ ਹੋਣ ਲੱਗ ਜਾਂਦਾ। ਹੁਣ ਆਪਾਂ ਸੈਕਿੰਡ ਕਾਟ ਪਾਉਣੀ ਆ ਉੱਪਰ ਅੱਧਾ ਇੰਚ ਦੀ। ਇਹ ਕਾਟ ਵੀ ਦੇਖੋ ਮੈਂ ਦੋਵੇਂ ਪੱਲਿਆਂ 'ਚ ਹੀ ਪਾਉਣੀ ਹੁੰਨੀ ਆ। ਜਿਨ੍ਹਾਂ ਭੈਣਾਂ ਦਾ ਗਲਾ ਪਿੱਛੇ ਜਾਂਦਾ ਨਾ ਫਰੰਟ ਵਾਲਾ, ਉਹ ਜਦੋਂ ਆਪਾਂ ਸਾਈਡ ਸਿਲਾਈ ਲਗਾਵਾਂਗੇ, ਆਪਾਂ ਫਰੰਟ ਵਾਲਾ ਪੱਲਾ ਡਾਊਨ ਕਰਕੇ ਸਿਲਾਈ ਲਗਾਵਾਂਗੇ। ਉਹ ਇੱਕ ਹੀ ਗੱਲ ਹੋ ਜਾਂਦੀ ਆ ਵੀ ਫਰੰਟ ਵਾਲਾ ਪੱਲਾ ਆਪਣੇ ਆਪ ਡਾਊਨ ਹੋ ਜਾਂਦਾ। ਇਹ ਵਾਲੀ ਕਾਟ ਮੈਂ ਦੋਵੇਂ ਪੱਲਿਆਂ 'ਚ ਹੀ ਪਾਉਂਗੀ, ਫਿਰ ਇਹਦੇ ਨਾਲ ਨਾ ਤੀਰੇ ਵਾਲੀ ਸਿਲਾਈ 'ਚ ਫਲਾਵਟ ਨਹੀਂ ਆਉਂਦੀ। ਇਹ ਆਪਣੇ ਨਾ ਮਤਲਬ ਕਿ ਸ਼ੋਲਡਰਸ ਦੇ ਨਾਲ ਬਿਲਕੁਲ ਨਾਲ ਲੱਗ ਜਾਂਦੀ ਹੈਗੀ। ਹੁਣ ਆਪਾਂ ਪਾਉਣੀ ਆ ਜੀ ਮੋਢੇ ਦੀ ਕਾਟ। ਫਰੰਟ ਵਾਲੀ ਪਾਵਾਂਗੇ ਆਪਾਂ 1 ਇੰਚ ਤੇ, ਤੇ ਜਿਹੜੀ ਬੈਕ ਵਾਲੀ ਕਾਟ ਆ, ਇਹ ਦੇਖੋ ਮੈਂ 24 ਬ੍ਰੈਸਟ 'ਚ ਤਾਂ 2 ਇੰਚ ਤੇ ਹੀ ਪਾਉਣੀ ਹੁੰਨੀ ਆ, 25 'ਚ 2.5 ਤੇ। ਜਿਹੜੀਆਂ ਮੇਰੀਆਂ ਭੈਣਾਂ ਨੂੰ ਮਨ 'ਚ ਡਾਊਟ ਆ ਵੀ ਕਿਤੇ ਖਿੱਚ ਨਾ ਪਵੇ, ਤੁਸੀਂ ਪਿਛਲੀ ਕਾਟ 2.5 ਤੇ ਪਾ ਸਕਦੇ ਹੋ, ਪਰ ਫਰੰਟ ਵਾਲੀ 1 ਤੇ ਹੀ ਪਾਉਣੀ ਆ। ਹੁਣ ਦੇਖੋ ਆਹ ਨਿਸ਼ਾਨੀਆਂ ਲੱਗ ਗਈਆਂ ਆਪਣੀਆਂ। ਹੁਣ ਆਪਾਂ ਇਹਨੂੰ ਗਲਾਈ ਦੇਣ ਦੇ ਲਈ ਆਪਾਂ ਜਿੰਨੀ ਆਪਣੀ ਬ੍ਰੈਸਟ ਹੈਗੀ ਉਹਦਾ ਆਪਾਂ ਹਾਫ ਕਰ ਲੈਣਾ। ਜਿੱਦਾਂ ਇਹ 24 ਬ੍ਰੈਸਟ ਦਾ ਸੂਟ ਹੈਗਾ, 24 ਦਾ ਹਾਫ ਹੋ ਗਿਆ ਜੀ 12 ਇੰਚ। ਕੁਛ ਵੀ ਵਧਾਉਣਾ ਘਟਾਉਣਾ ਨਹੀਂ ਹੈਗਾ, ਆਪਾਂ ਇੱਥੇ ਨਿਸ਼ਾਨ ਲਾ ਲੈਣਾ। ਇੱਥੋਂ ਨਾ ਇੰਚੀ ਟੇਪ ਨੂੰ ਇਦਾਂ ਹੀ ਰੱਖਣਾ, ਆਪਾਂ ਚੱਕਣਾ ਨਹੀਂ, ਇਹ ਬਸ ਐਦਾਂ ਫੋਲਡ ਕਰ ਲੈਣਾ ਇੱਥੇ ਤੱਕ, ਇੱਥੇ ਮਾਰਕ ਕਰ ਲੈਣਾ। ਜਿੰਨਾ ਇਹ ਆ ਗਿਆ ਦੇਖੋ 2.5 ਤੋਂ ਹਲਕਾ ਜਿਹਾ ਉੱਪਰ ਆ, 2.75, ਉਨਾ ਹੀ ਆਪਾਂ ਇੱਥੇ ਨਿਸ਼ਾਨ ਲਾ ਲੈਣਾ। ਹਰ ਇੱਕ ਸਾਈਜ਼ 'ਚ ਆਪਾਂ ਉੱਪਰ ਇੱਕ ਨਿਸ਼ਾਨ ਜ਼ਰੂਰ ਲਾਉਣਾਗਾ 5 ਇੰਚ ਤੇ। ਹੁਣ ਆਪਾਂ ਦੇਖੋ ਜੀ ਮੋਢੇ ਦੀ ਪਾਉਣੀ ਆ ਗਲਾਈ। ਆ ਲਓ ਜੀ, ਇਸ ਤਰ੍ਹਾਂ ਗਲਾਈ ਪੈ ਜਾਣੀ ਆ। ਆ ਲਓ ਜੀ, ਗਲਾਈ ਇਹ ਆਪਾਂ ਸਿਰੇ ਤੱਕ ਹੀ ਪਾਉਣੀ ਹੈਗੀ। ਇਹਦਾ ਮਤਲਬ ਇਹ ਨਹੀਂ ਵੀ ਆਪਾਂ ਇੱਥੇ ਤੱਕ ਗਲਾਈ ਪਾਉਣੀ ਆ, ਗਲਾਈ ਆਪਾਂ ਸਿਰੇ ਤੱਕ ਇਸ ਤਰ੍ਹਾਂ ਪਾਉਣੀ ਆ। ਹੁਣ ਆਪਾਂ ਪਾ ਦੇਣੀ ਆ ਜੀ ਫਰੰਟ ਵਾਲੀ ਗਲਾਈ। ਆ ਲਓ ਜੀ, ਇਹ ਹੋ ਗਈ ਦੇਖੋ ਜੀ ਆਪਣੀ ਮੋਢੇ ਦੀ ਕਟਿੰਗ।
ਹੁਣ ਦੇਖੋ, ਮੈਂ ਬਾਕੀ ਮਾਰਕਿੰਗ ਤਾਂ ਬਾਅਦ ਵਿੱਚ ਕਰੂੰਗੀ, ਮੈਂ ਤੁਹਾਨੂੰ ਸਿਰਫ ਇੱਕ ਮੋਢੇ ਬਾਰੇ ਸਮਝਾਉਣਾ। ਇੱਥੋਂ ਆਪਣੀ ਨਾ ਮੋਢੇ ਦੀ ਪਲੇਟ ਪੈ ਜਾਂਦੀ ਹੁੰਦੀ ਆ। ਇੱਕ ਮੇਰੀ ਭੈਣ ਨੂੰ ਪ੍ਰੋਬਲਮ ਆਉਂਦੀ ਹੈ ਵੀ ਇਹ ਪਲੇਟ ਪਾਉਣ ਤੋਂ ਬਾਅਦ ਉਹਨਾਂ ਦਾ ਮੋਢਾ ਟਾਈਟ ਹੋ ਜਾਂਦਾ। ਦੇਖੋ ਜੀ, ਇਹਦੇ ਵਿੱਚ ਜ਼ਿਆਦਾ ਕੱਪੜਾ ਨਹੀਂ ਆਉਂਦਾ ਹੁੰਦਾ, ਇਹਦੇ ਵਿੱਚ ਅੱਧਾ ਇੰਚ ਕੱਪੜਾ, ਕਈ ਵਾਰੀ ਆਪਾਂ ਜਦੋਂ ਸਿਲਾਈ ਲਗਾਉਣੇ ਆਪਾਂ ਤੋਂ ਅੱਧਾ ਵੀ ਆ ਜਾਂਦਾ, ਅੱਧਾ ਇੰਚ ਤੋਂ ਘੱਟ ਵੀ ਆ ਜਾਂਦਾ। ਇਸ ਤੋਂ ਜ਼ਿਆਦਾ ਕੱਪੜਾ ਆਪਾਂ ਇਹ ਪਲੇਟ ਦੇ ਵਿੱਚ ਨਹੀਂ ਦੇਣਾ ਹੁੰਦਾ, ਠੀਕ ਆ ਜੀ। ਇੰਨਾ ਕੁ ਕੱਪੜਾ ਆਉਂਦਾ ਹੁੰਦਾ, ਇਹਦੇ ਨਾਲ ਆਪਣਾ ਕੋਈ ਫਰਕ ਨਹੀਂ ਪੈਂਦਾ। ਹੁਣ ਆਪਾਂ ਇਸ ਤਰ੍ਹਾਂ ਕਰ ਲੈਣੀ ਆ ਜੀ ਕਟਿੰਗ। ਆ ਲਓ ਜੀ, ਆ ਹੋ ਗਈ ਦੇਖੋ ਆਪਣੀ ਕਟਿੰਗ। ਹੁਣ ਆਪਾਂ ਨਾ ਪਿਛਲਾ ਪੱਲਾ ਕੱਢ ਦੇਣਾ ਤੇ ਫਰੰਟ ਵਾਲੇ ਪੱਲੇ ਦੀ ਕਾਟ ਪਾਵਾਂਗੇ ਆਪਾਂ। ਪਿਛਲਾ ਪੱਲਾ ਆਪਾਂ ਵਿੱਚੋਂ ਕੱਢ ਕੇ ਫਰੰਟ ਵਾਲੇ ਪੱਲੇ ਦੀ ਪਾਉਣੀ ਆ ਕਾਟ। ਆ ਦੇਖੋ ਜੀ, ਪਿਛਲਾ ਪੱਲਾ ਕੱਢ ਕੇ ਆਪਾਂ ਨੀਚੇ ਰੱਖ ਲਿਆ। ਤੁਸੀਂ ਚਾਹੇ ਪਹਿਲਾਂ ਵੀ ਪਿਛਲਾ ਪੱਲਾ ਨੀਚੇ ਰੱਖ ਸਕਦੇ ਹੋ ਤੇ ਫਰੰਟ ਵਾਲਾ ਪੱਲਾ ਉੱਪਰ। ਆ ਲਓ ਜੀ, ਜਦੋਂ ਨਾ ਆਪਣੀ ਇੰਨੀ ਡੂੰਘੀ ਕਾਟ ਪੈ ਜਾਂਦੀ ਆ, ਦੇਖੋ 1 ਇੰਚ ਦੀ, ਤਾਂ ਆਪਾਂ ਨੂੰ ਨਾ ਫਰੰਟ ਵਾਲਾ ਗਲਾ ਪਿੱਛੇ ਜਾਣ ਦੀ ਪ੍ਰੋਬਲਮ ਨਹੀਂ ਆਉਂਦੀ। ਇੱਕ ਤਾਂ ਇਹ ਕਾਟ ਰੀਜ਼ਨ ਹੁੰਦੀ ਆ ਫਰੰਟ ਵਾਲਾ ਗਲਾ ਪਿੱਛੇ ਜਾਣ ਦੀ, ਤੇ ਦੂਸਰੀ ਗੱਲ ਜਦੋਂ ਆਪਾਂ ਸਾਈਡ ਸਿਲਾਈ ਲਗਾਵਾਂਗੇ ਨਾ, ਆਪਾਂ ਫਰੰਟ ਵਾਲਾ ਪੱਲਾ ਇਦਾਂ ਅੱਧਾ ਇੰਚ ਡਾਊਨ ਕਰਾਂਗੇ। ਜਦੋਂ ਆਪਾਂ ਅੱਧਾ ਇੰਚ ਡਾਊਨ ਕਰਾਂਗੇ, ਆਹ ਵਾਲੇ ਹਿੱਸੇ ਨੇ ਆਪਣੇ ਆਪ ਨੀਚੇ ਨੂੰ ਆ ਜਾਣਾ ਤੇ ਉਹੀ ਗੱਲ ਹੋ ਜਾਣੀ ਆ ਫਰੰਟ ਵਾਲਾ ਪੱਲਾ ਡਾਊਨ ਰੱਖ ਕੇ ਕਟਿੰਗ ਕਰਨ ਵਾਲੀ। ਆ ਲਓ ਜੀ, ਆ ਹੋ ਗਈ ਆਪਣੀ ਕਟਿੰਗ। ਹੁਣ ਦੇਖੋ, ਇੰਨਾ ਹਿੱਸਾ ਤਾਂ ਨਾ ਆਪਣਾ ਸਿਲਾਈ ਦੇ ਵਿੱਚ ਆ ਜਾਂਦਾ ਹੈਗਾ, ਇੰਨਾ, ਇਸ ਤੋਂ ਵੀ ਜ਼ਿਆਦਾ ਹੀ ਆ ਜਾਂਦਾ, ਕਿਉਂਕਿ ਮੈਂ ਜਦੋਂ ਸਿਲਾਈ ਲਗਾਉਣੀ ਹੁੰਨੀ ਆ ਨਾ, ਪਹਿਲਾਂ ਉੱਪਰ ਸਿਲਾਈ ਲਗਾਉਣੀ ਹੁੰਨੀ ਆ, ਮੈਂ ਗੁੰਮ ਸਿਲਾਈ ਲਗਾਉਣੀ ਹੁੰਨੀ ਆ, ਫਿਰ ਮੈਂ ਬੈਕ ਕਰਕੇ ਆ ਸਿਲਾਈ ਲਗਾਉਣੀ ਆ। ਆ ਦੇਖੋ, ਹੁਣ ਆਪਾਂ ਨਾ ਮੋਢੇ ਨੂੰ ਨਾਪਾਂਗੇ। ਮੋਢੇ ਨੂੰ ਆਪਾਂ ਫਰੰਟ ਵਾਲੇ ਨੂੰ ਨਾਪਣਾ। ਦੇਖੋ ਜੀ, 10.5 ਇੰਚ ਆ ਇਹ, ਠੀਕ ਹੈ ਜੀ, 10.5 ਆਉਂਦਾ ਨਾ, 10.5। ਤੇ ਆਹ ਪਲੇਟ ਪੈਣ ਤੋਂ ਬਾਅਦ ਅੱਧਾ ਇੰਚ ਘੱਟ ਕੇ ਆ ਜਾਊਗਾ ਜੀ 10 ਇੰਚ। ਪਲੇਟ ਆ ਪੈ ਜਾਣੀ ਆ, ਪਲੇਟ ਪੈਣ ਤੋਂ ਬਾਅਦ ਮੋਢਾ ਰਹਿ ਜਾਣਾ ਆਪਣਾ 10 ਇੰਚ। ਮੋਢੇ ਦਾ ਇੱਕ ਜੇ ਆਪਾਂ ਮਤਲਬ ਕਿ ਹਿਸਾਬ ਤੁਹਾਨੂੰ ਦੱਸੀਏ, ਉਹ ਇਹ ਹੁੰਦਾ ਜਿੱਦਾਂ ਇਹ 24 ਬ੍ਰੈਸਟ ਦਾ ਸੂਟ ਆਗਾ, 24 ਦਾ ਹਾਫ ਹੋ ਗਿਆ ਜੀ। ਦੇਖੋ, 24 ਬ੍ਰੈਸਟ ਦਾ ਸੂਟ ਆ ਇਹ, ਆ ਲਓ ਜੀ, ਇਹ ਹੈਗਾ 24 ਬ੍ਰੈਸਟ ਦਾ ਸੂਟ। 24 ਦਾ ਹਾਫ ਹੋ ਗਿਆ 12, ਠੀਕ ਆ ਜੀ, 12। ਮੋਢਾ ਤਿਆਰ ਕਿੰਨਾ ਹੁੰਦਾ ਹੈਗਾ? 12 ਦੇ ਵਿੱਚੋਂ ਆਪਾਂ ਦੇਖੋ ਜੀ 1 ਜਾਂ 1.5 ਇੰਚ ਮਾਈਨਸ ਕਰਨਾ ਹੁੰਦਾ। ਮਾਈਨਸ ਕਰਕੇ ਜਿੰਨਾ ਆਪਣਾ ਆਵੇ, ਓਨਾ ਆਪਣਾ ਮੋਢਾ ਆਪਣੀ ਬ੍ਰੈਸਟ ਦੇ ਅਕੋਰਡਿੰਗ ਆਪਾਂ ਨੂੰ ਰੈਡੀ ਚਾਹੀਦਾ ਹੁੰਦਾ। ਜਾਣੀ ਕਿ ਆਪਣਾ ਮੋਢਾ ਆਪਾਂ ਨੂੰ ਇਹਨਾਂ ਦਾ 10.5 ਜਾਂ 11, ਦੇਖੋ 12 ਦੇ ਵਿੱਚੋਂ ਆਪਾਂ 1 ਇੰਚ ਮਾਈਨਸ ਕਰਾਂਗੇ, 1 ਇੰਚ ਆਪੇ ਮਾਈਨਸ ਹੋ ਜਾਣਾ। ਦੇਖੋ ਅੱਧਾ ਆ ਹੋ ਜਾਣਾ, ਉੱਪਰ ਸਿਲਾਈ 'ਚ ਆ ਜਾਣਾ। ਆਪਾਂ ਨੂੰ ਤਕਰੀਬਨ 10.5 ਜਾਂ 11 ਇੰਚ ਮੋਢਾ 24 ਬ੍ਰੈਸਟ ਵਾਲਿਆਂ ਦਾ ਰੈਡੀ ਚਾਹੀਦਾ ਜੀ। ਉਹ ਰੈਡੀ ਕਿੱਦਾਂ ਹੋਊਗਾ? ਦੇਖੋ ਜਦੋਂ ਆਪਣੀ ਸਿਲਾਈ ਲੱਗ ਜਾਣੀ ਹੈ ਇਹਦੇ ਵਿੱਚ, ਐਦਾਂ ਦੇਖੋ ਢਿੱਲ ਵੀ ਪੈ ਜਾਂਦੀ ਆ, ਇਸ ਤਰ੍ਹਾਂ ਮੋਢਾ ਆਪਣਾ ਰੈਡੀ ਹੋ ਜਾਂਦਾ। ਜਿਹੜੀ ਮੇਰੀ ਭੈਣ ਨੂੰ ਪ੍ਰੋਬਲਮ ਆਉਂਦੀ ਸੀ ਵੀ ਮੋਢਾ ਟਾਈਟ ਹੋ ਜਾਂਦਾ, ਤੁਸੀਂ ਨਾ ਦੇਖੋ 7 ਇੰਚ ਤੇ ਤਾਂ ਵੈਸੇ ਠੀਕ ਆ, ਕਈ ਮੇਰੀਆਂ ਭੈਣਾਂ ਨਾ 6.5 ਇੰਚ ਤੇ ਮੋਢੇ ਦੀ ਕਟਿੰਗ ਕਰ ਲੈਂਦੀਆਂ ਨੇ। ਜਦੋਂ ਆਪਾਂ ਮੋਢੇ ਦੀ ਕਟਿੰਗ ਇਧਰੋਂ ਵੀ ਘੱਟ ਕਰਾਂਗੇ ਤੇ ਇਧਰੋਂ ਵੀ ਆਪਣੀ ਜਦੋਂ ਬ੍ਰੈਸਟ ਦਾ ਨਾਪ ਘੱਟ ਹੁੰਦਾ, ਜਿੱਦਾਂ ਹੁਣ ਜੇ ਆਪਾਂ 20 ਬ੍ਰੈਸਟ ਦੀ ਕਟਿੰਗ ਕਰਨੀ ਆ, ਸਾਰਾ ਕੁਝ ਸੇਮ ਹੀ ਕਰਨਾ, ਬਸ ਇਧਰੋਂ ਬ੍ਰੈਸਟ ਦਾ ਨਾਪ ਲੱਗਣਾ। ਆ ਦੇਖੋ ਫੇਰ ਆਪਣਾ ਮੋਢਾ ਕਿੰਨਾ ਤਿਆਰ ਹੋਊਗਾ ਜੀ, ਆ ਦੇਖੋ 9 ਇੰਚ, ਠੀਕ ਆ ਜੀ। ਜੇ ਹੁਣ ਆਪਾਂ 22 ਦੀ ਕਰਾਂਗੇ, 11 ਤੇ ਲੱਗ ਗਿਆ ਆ ਨਿਸ਼ਾਨ, ਇੱਥੋਂ ਨਾਪ ਲਓ, ਫਰੰਟ ਵਾਲਾ ਮੋਢਾ ਨਾਪਣਾ ਆਪਾਂ। ਆ ਲਓ ਜੀ 10 ਇੰਚ। ਮੋਢੇ ਨੇ ਆ ਨੀਚੇ ਵਾਲੇ ਸਾਈਜ਼ ਨੇ ਮੋਢੇ ਨੂੰ ਨਹੀਂ ਵਧਾਉਣਾ ਹੁੰਦਾ, ਆਪਣੇ ਮੋਢੇ ਨੂੰ ਵਧਾਉਣਾ ਹੁੰਦਾ ਆਪਣੀ ਗਲਾਈ ਨੇ। ਗਲਾਈ ਨੂੰ ਕਿਹੜੀ ਚੀਜ਼ ਨੇ ਵਧਾਉਣਾ ਹੁੰਦਾ? ਗਲਾਈ ਨੂੰ ਵਧਾਉਣਾ ਹੁੰਦਾ ਆਪਣੇ ਸਰੀਰ ਦੇ ਮੈਜ਼ਰਮੈਂਟ ਨੇ, ਜਿੰਨੀ ਆਪਣੀ ਬਾਡੀ ਦਾ ਨਾਪ ਆ, ਜਿੰਨਾ ਆਪਣਾ ਬ੍ਰੈਸਟ ਦਾ ਨਾਪ ਆਗਾ। ਤੁਸੀਂ ਕਦੇ ਵੀ ਇਹ ਨਾ ਕਿਹਾ ਕਰੋ ਜੀ ਸਾਡਾ ਬਹੁਤ ਵੱਡਾ ਸਾਈਜ਼ ਆਗਾ ਜਾਂ ਬਹੁਤ ਅਸੀਂ ਪਤਲੇ ਆ, ਛੋਟੇ ਆਂਗੇ, ਵੀ ਅਸੀਂ ਮੋਢਾ ਘੱਟ ਰੱਖ ਲਈਏ ਜਾਂ ਮੋਢਾ ਵੱਧ। ਨਾ ਤੁਸੀਂ ਮੋਢਾ ਵੱਧ ਰੱਖਣਾ ਜੀ, ਨਾ ਰੱਖਣਾ ਤੁਸੀਂ ਮੋਢਾ ਘੱਟ, ਤੁਸੀਂ ਬਸ ਮੋਢਾ 7.5 ਇੰਚ ਰੱਖਣਾ। ਤੁਹਾਡੇ ਸੂਟ ਦੀ ਬਿਲਕੁਲ ਜਿਹੜੀ ਫਿਟਿੰਗ ਹੈਗੀ ਉਹ ਪਰਫੈਕਟ ਆਊਗੀ, ਨਾ ਤੁਹਾਡਾ ਮੋਢਾ ਟਾਈਟ ਹੋਵੇ ਨਾ ਹੋਵੇ ਖੁੱਲਾ। ਇੱਕ ਜੀ ਮੇਰੀ ਭੈਣ ਦਾ ਮੈਸੇਜ ਆਇਆ ਸੀਗਾ, ਦੇਖੋ ਉਹ ਨਾ ਸਿਲਾਈ ਸਿੱਖਦੇ ਨੇ, ਜਿੱਦਾਂ ਆਨਲਾਈਨ ਕਲਾਸਾਂ ਤੋਂ ਲਾ ਲਓ ਜਾਂ ਫਿਰ ਮੇਰੀਆਂ ਵੀਡੀਓਜ਼ ਦੇਖ ਕੇ, ਉਹਨਾਂ ਦੀ ਪ੍ਰੋਬਲਮ ਆ, ਉਹ ਕਹਿੰਦੇ ਮੈਂ ਘਰੇ ਬਾਹਰ ਨਹੀਂ ਜਾ ਸਕਦੀ। ਉਹੋ ਜਿਹੀਆਂ ਹੋਰ ਵੀ ਬਹੁਤ ਭੈਣਾਂ ਹੁੰਦੀਆਂ ਨੇ ਦੇਖੋ ਜਿਨ੍ਹਾਂ ਦੀ ਕੋਈ ਫੈਮਿਲੀ ਪ੍ਰੋਬਲਮਸ ਹੁੰਦੀਆਂ ਨੇ, ਵੀ ਸਿਲਾਈ ਸਿੱਖਦੀਆਂ ਨੇ। ਦੇਖੋ ਤੁਸੀਂ ਕੀ ਕਰਿਆ ਕਰੋ, ਪਹਿਲਾਂ ਹੀ ਨਵੇਂ ਸੂਟ ਨਾ ਖਰਾਬ ਕਰਿਆ ਕਰੋ ਵੀ ਆਪਾਂ ਪਹਿਲਾਂ ਹੀ 5 ਮੀਟਰ ਸੂਟ ਲੈ ਲਿਆ, ਫਸਟ ਟਾਈਮ ਆਪਾਂ ਉਹਦੇ ਉੱਤੇ ਸੂਟ ਕਟਿੰਗ ਕਰਕੇ ਸਿਲਾਈ ਕਰ ਲਿਆ। ਆਪਣੇ ਨਾ ਜਿੱਦਾਂ ਹੁਣ ਸਰਦੀਆਂ ਚੱਲਦੀਆਂ ਨੇ, ਆਪਣੇ ਕੋਈ ਗਰਮੀਆਂ ਵਾਲੇ ਸੂਟ ਐਦਾਂ ਦੇ ਹੁੰਦੇ ਨੇ ਜਿਹੜੇ ਆਪਾਂ ਪਾਉਣੇ ਨਹੀਂ ਹੁੰਦੇ, ਜਾਂ ਸਰਦੀਆਂ ਵਾਲੇ ਸੂਟ ਐਦਾਂ ਦੇ ਹੁੰਦੇ ਨੇ ਜੀ ਆਪਾਂ ਪਾਉਣੇ ਨਹੀਂ, ਆਪਾਂ ਸਿੱਟਣੇ ਨੇ ਜਾਂ ਕਿਸੇ ਨੂੰ ਦੇਣੇ ਨੇ। ਉਹਨਾਂ ਦੇ ਨਾ ਆ ਦੇਖੋ ਆ ਘੇਰਾ ਗਾ, ਆਹ ਵਾਲੇ ਹਿੱਸਿਆਂ ਦੀ ਕਟਿੰਗ ਕਰ ਲਿਆ ਕਰੋ ਇੰਨੇ ਕੁ ਦੀ। ਇਹ ਸਾਰਾ ਦੇਖੋ ਇਹ ਸੂਟ ਆਗਾ, ਆ ਦੇਖੋ, ਇਹ ਸੂਟ ਹੈਗਾ ਤਾਂ ਨਵਾਂ, ਪਰ ਐਦਾਂ ਦੇ ਆਪਣੇ ਸੂਟ ਹੁੰਦੇ ਨੇ, ਇਹਦੇ ਤਰਪਾਈ ਕਰਨ ਵਾਲੀ ਆ, ਉਹਦੀ ਤੁਸੀਂ ਤਰਪਾਈ ਉਧੇੜੋ, ਇੰਨਾ ਕੁ ਪੀਸ ਕੱਟ ਕਰ ਲਓ। ਜਦੋਂ ਪੀਸ ਕੱਟ ਕਰੋਗੇ, ਉਹਨੂੰ ਐਦਾਂ ਰੱਖੋ, ਉਹਦੇ ਉੱਤੇ ਤੁਸੀਂ ਜੀ ਬੈਕ ਨੈਕ ਦੀ ਕਟਿੰਗ ਕਰਕੇ ਦੇਖੋ। ਬੈਕ ਨੈਕ ਦੀ ਕਟਿੰਗ ਕੀਤੀ, ਬਾਕੀ ਜਿਹੜਾ ਕੱਪੜਾ ਰਹਿ ਗਿਆ ਉਹਦੇ ਵਿੱਚੋਂ ਰੇਵ ਲੀਰ ਦੀ ਕਟਿੰਗ ਕਰੋ। ਰੇਵ ਲੀਰ ਲਾ ਕੇ ਦੇਖੋ, ਉਹਦੇ ਉੱਤੇ ਤੁਸੀਂ ਪਲੇਟਸ ਪਾ ਕੇ ਦੇਖੋ ਵੀ ਤੁਹਾਤੋਂ ਪਲੇਟਸ ਸਹੀ ਪੈਂਦੀਆਂ ਨੇ। ਬਾਹਾਂ ਦੀਆਂ ਕਾਟਾਂ ਪਾ ਕੇ ਦੇਖਿਆ ਕਰੋ ਆਪਣੇ ਆਪ। ਜਦੋਂ ਆਪਾਂ ਨਾ ਪੁਰਾਣੇ ਕੱਪੜਿਆਂ ਤੇ, ਆਪਣੇ ਘਰਾਂ ਵਿੱਚ ਬਹੁਤ ਪੁਰਾਣੇ ਕੱਪੜੇ ਹੁੰਦੇ ਆ ਜਾਂ ਆਪਣੇ ਸੂਟ ਹੁੰਦੇ ਆ ਜਿਨ੍ਹਾਂ ਤੇ ਆਪਾਂ ਸਿੱਖ ਸਕਦੇ ਆ। ਪਹਿਲਾਂ ਹੀ ਆਪਾਂ ਨੂੰ ਨਵਾਂ ਸੂਟ ਖਰਾਬ ਕਰਨ ਦੀ ਜ਼ਰੂਰਤ ਨਹੀਂ ਹੁੰਦੀ, ਕਿਉਂਕਿ ਕੋਈ ਵੀ ਭੈਣ ਆਪਣੀ ਜਦੋਂ ਆਪਾਂ ਸਿਲਾਈ ਸਿੱਖਦੇ ਆ, ਪਹਿਲੀ ਵਾਰ 'ਚ ਨਹੀਂ ਆਪਾਂ ਸਿੱਖ ਸਕਦੇ। ਆਪਾਂ ਇੱਕ ਦੋ ਸੂਟ ਬਣਾਉਣੇ ਆ, ਆਪਾਂ ਇੱਕ ਦੋ ਸੂਟਾਂ ਨੂੰ ਖਰਾਬ ਕਰਨ ਦੀ ਬਜਾਏ ਐਦਾਂ ਦੇ ਪੀਸ ਲੈ ਕੇ ਉਹਦੇ ਉੱਤੇ ਫਰੰਟ ਨੈਕ ਬਣਾਇਆ ਕਰੋ। ਫਰੰਟ ਨੈਕ ਬਣਾਉਣਾ ਆ ਗਿਆ, ਫਿਰ ਤੁਸੀਂ ਥੋੜੇ ਜਿਹੇ ਡਿਜ਼ਾਈਨਿੰਗ ਗਲੇ ਸਿੱਖ ਲਿਆ ਕਰੋ, ਰੇਬ ਲੀਰਾਂ ਲਾਉਣੀਆਂ ਸਿੱਖ ਲਿਆ ਕਰੋ, ਬਾਹਾਂ ਦੀ ਕਾਟ ਪਾ ਕੇ ਦੇਖੋ, ਠੀਕ ਹੈ ਜੀ। ਫਿਰ ਤੁਹਾਨੂੰ ਜਦੋਂ ਤੁਹਾਡਾ ਇਹਨਾਂ ਚੀਜ਼ਾਂ ਤੇ ਹੱਥ ਕਲੀਅਰ ਹੋ ਜਾਵੇ ਵੀ ਹਾਂਜੀ ਜੀ ਸਾਡਾ ਹੱਥ ਖੁੱਲ ਗਿਆ, ਹੁਣ ਅਸੀਂ ਸੂਟ ਸਿਲਾਈ ਕਰ ਸਕਦੇ ਹਾਂ, ਫਿਰ ਤੁਸੀਂ ਨਵੇਂ ਸੂਟ ਦੀ ਕਟਿੰਗ ਕਰਕੇ ਦੇਖਿਆ ਕਰੋ। ਫਿਰ ਤੁਸੀਂ ਮਤਲਬ ਕਿ ਤੁਹਾਨੂੰ ਇਹ ਡਰ ਨਹੀਂ ਹੋਊਗਾ ਵੀ ਸਾਡਾ ਗਲਾ ਟੇਢਾ ਹੋ ਜਾਊਗਾ ਜਾਂ ਸਾਡੀ ਰੇਵ ਲੀਰ 'ਚ ਵਲ ਪੈ ਜਾਣਗੇ। ਇਸ ਤਰ੍ਹਾਂ ਜੀ ਆਪਾਂ ਆਪਣੇ ਘਰ ਵਿੱਚ ਬੈਠ ਕੇ ਹੀ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਸੂਟ ਸਿਲਾਈ ਕਰਨੇ ਤੇ ਕਟਿੰਗ ਕਰਨੇ ਸਿੱਖ ਸਕਦੇ ਹਾਂ। ਜੇ ਤੁਹਾਨੂੰ ਤਰੀਕਾ ਵਧੀਆ ਲੱਗਿਆ ਹੋਵੇ, ਮੋਢਾ ਕਟਿੰਗ ਕਰਨ ਬਾਰੇ ਤੁਹਾਨੂੰ ਸਮਝ ਆ ਗਈ ਹੋਵੇ, ਤਾਂ please like, comment and subscribe. Video ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।